ਅਹਿਮਦਗੜ੍ਹ ਮੰਡੀ ਅਸੀਂ ਪਹੁੰਚੇ ਹੋਏ ਹਾਂ, ਜਿੱਥੇ ਕਿ ਛਪਾਰ ਦਾ ਮੇਲਾ ਲੱਗਿਆ ਹੋਇਆ ਹੈ ਤੇ ਚਾਰੋਂ ਪਾਸੇ ਤੁਸੀਂ ਦੇਖ ਸਕਦੇ ਹੋ ਜੋ ਲੋਕਾਂ ਦਾ ਇਕੱਠ ਇੱਥੇ ਗਰਮੀ ਦੇ ਬਾਵਜੂਦ ਜਿਹੜੇ ਲੋਕ ਇੱਥੇ ਪਹੁੰਚ ਰਹੇ ਨੇ, ਪੂਰੀ ਮਾਰਕੀਟ ਜਿਹੜੀ ਹੈ ਸਜੀ ਹੋਈ। ਤੇ ਕੀ ਫਰਕ ਦੇਖ ਰਹੇ ਹੋ ਅੱਜ ਦੇ ਮੇਲੇ 'ਚ ਤੇ ਪਹਿਲਾਂ ਦੇ?
ਪਹਿਲਾਂ ਦੇ ਮੇਲੇ ਤੇ ਹੁਣ ਦੇ ਮੇਲੇ ਦੇ ਵਿੱਚ ਕਾਫੀ ਫਰਕ ਹੈ ਜੀ। ਪਹਿਲਾਂ ਇਹ ਸੀਗਾ ਵੀ ਲੋਕ ਚੱਲ ਥੋੜ੍ਹੀ ਬਹੁਤੀ, ਜਿੱਦਾਂ ਆਪਾਂ ਕਹਿੰਦੇ ਹਾਂ ਮੇਲਿਆਂ ਦੇ ਵਿੱਚ ਲੜਾਈਆਂ ਪੜਾਈਆਂ ਹੁੰਦੀਆਂ ਸੀਗੀਆਂ, ਹੁਣ ਉਹ ਚੀਜ਼ਾਂ ਨਹੀਂ ਆ। ਲੋਕ ਸਿਆਣੇ ਹੋ ਚੁੱਕੇ ਨੇ ਟਾਈਮ ਦੇ ਨਾਲ ਅਤੇ ਮਤਲਬ ਬਹੁਤ ਵਧੀਆ ਮੇਲਾ ਜੀ।
ਇਸ ਵਾਰ ਜਿਹੜਾ ਹੈਗਾ ਪਿਛਲੀ ਵਾਰ ਨਾਲੋਂ ਬਹੁਤ ਜ਼ਿਆਦਾ ਰਸ਼ ਹੈ ਜੀ। ਲੋਕਾਂ ਦੀ ਸ਼ਰਧਾ ਜਿਹੜੀ ਹੈਗੀ ਹੈ, ਮਤਲਬ ਰਸ਼ ਪਿਛਲੀ ਪਿਛਲੇ ਸਾਲ ਨਾਲੋਂ ਬਹੁਤ ਜ਼ਿਆਦਾ ਜੀ ਇਸ ਵਾਰ। ਇਹਦਾ ਇਤਿਹਾਸ ਇਹ ਜਿਹੜਾ ਹੈਗਾ ਪਿੰਡ ਛਪਾਰ ਗੁੱਗਾ ਪੀਰ ਦੀ ਜਗ੍ਹਾ ਹੈ ਜੀ। ਇੱਥੇ ਮਤਲਬ ਇਹ ਮਾਲਵੇ ਦਾ ਸਭ ਤੋਂ ਮਸ਼ਹੂਰ ਮੇਲਾ, ਮਾਲਵੇ ਦਾ ਜਿਹੜਾ ਆਪਾਂ ਕਹਿ ਲਈਏ ਵੀ ਸਭ ਤੋਂ ਜ਼ਿਆਦਾ ਭਰਦਾ, ਜਿੱਥੇ ਸਭ ਤੋਂ ਜ਼ਿਆਦਾ ਰਸ਼ ਹੁੰਦਾ। ਗੁੱਗਾ ਪੀਰ ਦੀ ਸ਼ਰਧਾ ਹੈ, ਲੋਕਾਂ ਦੀ ਮੰਨਤਾਂ ਪੂਰੀਆਂ ਹੁੰਦੀਆਂ ਨੇ ਜੀ, ਤਾਂ ਸਾਰੇ ਲੋਕ ਇੱਥੇ ਆ ਕੇ ਮੱਥਾ ਟੇਕਦੇ।
ਪੰਜਾਬ ਦੀ ਧਰਤੀ ਨੂੰ ਗੁਰੂਆਂ ਪੀਰਾਂ ਦੀ ਧਰਤੀ ਆਖਿਆ ਜਾਂਦਾ ਹੈ। ਇਹ ਉਹ ਧਰਤੀ ਹੈ ਜਿੱਥੇ ਕਈ ਤਰ੍ਹਾਂ ਦੇ ਮੇਲੇ ਲੱਗਦੇ ਨੇ, ਪਰ ਅੱਜ ਤੁਹਾਨੂੰ ਇੱਕ ਅਜਿਹੇ ਮੇਲੇ ਦੇ ਵਿੱਚ ਲੈ ਕੇ ਆਏ ਹਾਂ ਜੋ ਕਿ ਪੰਜਾਬ ਦਾ ਸਭ ਤੋਂ ਵੱਡਾ ਮੇਲਾ ਕਿਹਾ ਜਾਂਦਾ ਹੈ। ਜੀ ਹਾਂ, ਛਪਾਰ ਦਾ ਮੇਲਾ। ਇਸ ਮੇਲੇ ਦੇ ਵਿੱਚ ਦੂਰੋਂ ਦੂਰੋਂ ਲੋਕ ਜਿਹੜੇ ਪੂਰੇ ਪੰਜਾਬ ਭਰ ਤੋਂ ਆਉਂਦੇ ਨੇ। ਖਾਸ ਤੌਰ ਤੇ ਗੱਲ ਕਰੀਏ ਤਾਂ ਇਸ ਮੇਲੇ ਦੇ ਨਾਲ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਜੁੜੀਆਂ ਹੋਈਆਂ ਨੇ। ਦੂਰੋਂ ਦੂਰੋਂ ਲੋਕ ਇੱਥੇ ਨਤਮਸਤਕ ਹੋਣ ਆਉਂਦੇ ਨੇ। ਕਹਿੰਦੇ ਨੇ ਇੱਥੇ ਮਿੱਟੀ ਕੱਢੀ ਜਾਂਦੀ ਹੈ, ਹਰ ਤਰ੍ਹਾਂ ਦੀ ਮਨੋਕਾਮਨਾ ਜਿਹੜੀ ਉਹ ਪੂਰੀ ਹੁੰਦੀ ਹੈ। ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ, ਨਾਲੇ ਜਾਣਦੇ ਆ ਇਸ ਛਪਾਰ ਮੇਲੇ ਦੇ ਇਤਿਹਾਸ ਦੇ ਬਾਰੇ। ਸਰ, ਕਿੱਥੋਂ ਆਏ ਤੁਸੀਂ?
ਮੈਂ ਡਿਸਟ੍ਰਿਕਟ ਬਠਿੰਡੇ ਤੋਂ ਜੀ।
ਬਠਿੰਡੇ ਤੋਂ। ਹਰ ਸਾਲ ਆਉਂਦੇ ਹੋ ਮੇਲੇ ਵਿੱਚ?
ਨਹੀਂ, ਹਰ ਸਾਲ ਤਾਂ ਨਹੀਂ, ਮੈਂ ਕਾਫੀ ਟਾਈਮ ਬਾਅਦ ਆਇਆ ਇਸ ਵਾਰ ਅਤੇ ਬੜਾ ਨਾਮ ਸੁਣਿਆ ਸੀ ਮੇਲੇ ਦਾ ਇਸ ਪਿੰਡ ਦਾ। ਇਸ ਪਿੰਡ ਦੇ ਜੋ ਸਰਪੰਚ ਨੇ ਕੁਲਦੀਪ ਬੋਪਾਰਾਏ ਜੀ, ਉਹ ਮੇਰੇ ਬਹੁਤ ਵਧੀਆ ਦੋਸਤ ਨੇ ਅਤੇ ਸਾਨੂੰ ਪਤਾ ਸੀ ਵੀ ਇਸ ਪਿੰਡ 'ਚ ਬਹੁਤ ਹੀ ਵਧੀਆ ਇੱਕ ਇਤਿਹਾਸਿਕ ਮੇਲਾ ਲੱਗਦਾ। ਜੋ ਚੀਜ਼ ਸਾਨੂੰ ਦੱਸੀ ਗਈ ਅਸੀਂ ਉਹੀ ਦੇਖੀ ਅਤੇ ਬਹੁਤ ਵਧੀਆ ਮਤਲਬ ਮੇਲਾ ਹੈ, ਇਤਿਹਾਸਿਕ ਮੇਲਾ ਹੈ।
ਜਿੱਦਾਂ ਕਈ ਸਾਲ ਬਾਅਦ ਤੁਸੀਂ ਕਿਹਾ ਆਏ ਹੋ ਤੇ ਕੀ ਫਰਕ ਦੇਖ ਰਹੇ ਹੋ ਅੱਜ ਦੇ ਮੇਲੇ 'ਚ ਤੇ ਪਹਿਲਾਂ ਦੇ?
ਪਹਿਲਾਂ ਦੇ ਮੇਲੇ ਤੇ ਹੁਣ ਦੇ ਮੇਲੇ ਦੇ ਵਿੱਚ ਕਾਫੀ ਫਰਕ ਹੈ ਜੀ। ਪਹਿਲਾਂ ਇਹ ਸੀਗਾ ਵੀ ਲੋਕ ਚੱਲ ਥੋੜ੍ਹੀ ਬਹੁਤੀ, ਜਿੱਦਾਂ ਆਪਾਂ ਕਹਿੰਦੇ ਹਾਂ ਮੇਲਿਆਂ ਦੇ ਵਿੱਚ ਲੜਾਈਆਂ ਪੜਾਈਆਂ ਹੁੰਦੀਆਂ ਸੀਗੀਆਂ, ਹੁਣ ਉਹ ਚੀਜ਼ਾਂ ਨਹੀਂ ਆ। ਲੋਕ ਸਿਆਣੇ ਹੋ ਚੁੱਕੇ ਨੇ ਟਾਈਮ ਦੇ ਨਾਲ ਅਤੇ ਮਤਲਬ ਬਹੁਤ ਵਧੀਆ ਮੇਲਾ ਜੀ।
ਤੇ ਲੋਕੀ ਜਿਵੇਂ ਗਰਮੀ ਦੇ ਬਾਵਜੂਦ ਵੀ ਪਹੁੰਚ ਰਹੇ ਨੇ, ਹੈ ਹੀ ਨਹੀਂ ਕੋਈ ਫਰਕ ਨਹੀਂ ਹੈਗਾ ਲੋਕਾਂ ਨੂੰ ਗਰਮੀ ਦਾ?
ਨਹੀਂ ਜੀ, ਉਸ ਚੀਜ਼ ਦਾ ਤਾਂ ਲੱਗਦਾ ਹੀ ਨਹੀਂ ਆ। ਸਾਨੂੰ ਤਾਂ ਇਹ ਲੱਗਦਾ ਸੀ ਗਰਮੀ ਬਹੁਤ ਆ, ਕੋਈ ਹੋਣਾ ਨਹੀਂ ਨਾ ਰਸ਼ ਨਹੀਂ ਹੋਣਾ, ਪਰ ਆਪਾਂ ਦੇਖਦੇ ਹਾਂ, ਤੁਸੀਂ ਵੀ ਧਿਆਨ ਮਾਰਿਆ ਸਾਰਾ ਕੱਪੜਾ, ਹਾਂ ਬਹੁਤ ਜ਼ਿਆਦਾ ਜੀ।
ਪੂਰੀਆਂ ਰੌਣਕਾਂ ਲੱਗੀਆਂ ਹੋਈਆਂ।
ਸ਼ਾਮ ਦੇ ਟਾਈਮ ਜਿੰਨੀ ਰੌਣਕ ਹੀ ਹੋਣਾ ਜੀ।
ਲੋਕਾਂ ਦੀ ਵੈਸੇ ਧਾਰਮਿਕ ਆਸਥਾ ਵੀ ਬਹੁਤ ਜੁੜੀ ਹੋਈ ਹੈ ਜਿਵੇਂ ਇਸ ਮੇਲੇ ਦੇ ਨਾਲ।
ਧਾਰਮਿਕ ਜਗ੍ਹਾ ਜਿਵੇਂ ਪਿੱਛੇ ਆਪਾਂ ਦੇਖਿਆ ਜਗ੍ਹਾ ਬਣੀ ਹੋਈ ਹੈ ਜੀ, ਮੇਨ ਧਾਰਮਿਕ ਜਗ੍ਹਾ ਕਰਕੇ ਹੀ ਮੇਲਾ ਭਰਦਾ ਜ਼ਿਆਦਾ ਜੀ। ਲੋਕਾਂ ਦੇ ਵਿੱਚ ਸ਼ਰਧਾ ਭਾਵਨਾਵਾਂ ਹੈ ਧਾਰਮਿਕ ਜਗ੍ਹਾ ਨੂੰ ਲੈ ਕੇ, ਉਸ ਚੀਜ਼ 'ਤੇ ਲੋਕ ਆਪਣੀਆਂ ਮੁਰਾਦਾਂ ਮੰਨਦੇ ਨੇ, ਪੂਰੀਆਂ ਵੀ ਹੁੰਦੀਆਂ ਨੇ।
ਸੋ ਵਧੇਰੇ ਜਾਣਕਾਰੀ ਲਈ ਗੱਲਬਾਤ ਕਰ ਲੈਂਦੇ ਆ, ਪਿੰਡ ਦੇ ਸਰਪੰਚ ਕੁਲਦੀਪ ਸਿੰਘ ਬੋਪਾਰਾਏ ਜੀ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ
ਸਤਿ ਸ੍ਰੀ ਅਕਾਲ ਜੀ।
ਸਰ। ਪਿਛਲੇ ਸਾਲ ਵੀ ਕਵਰ ਕਰਕੇ ਗਏ ਸੀ, ਉਨੀਆਂ ਹੀ ਰੌਣਕਾਂ ਇਸ ਵਾਰ ਫੇਰ ਲੱਗ ਚੁੱਕੀਆਂ ਨੇ, ਕੀ ਕਹਿਣਾ ਚਾਹੋਗੇ?
ਜੀ ਬਿਲਕੁਲ, ਇਸ ਵਾਰ ਜਿਹੜਾ ਹੈਗਾ ਪਿਛਲੀ ਵਾਰ ਨਾਲੋਂ ਬਹੁਤ ਜ਼ਿਆਦਾ ਰਸ਼ ਹੈ ਜੀ। ਲੋਕਾਂ ਦੀ ਸ਼ਰਧਾ ਜਿਹੜੀ ਹੈਗੀ ਹੈ, ਮਤਲਬ ਰਸ਼ ਪਿਛਲੀ ਪਿਛਲੇ ਸਾਲ ਨਾਲੋਂ ਬਹੁਤ ਜ਼ਿਆਦਾ ਜੀ ਇਸ ਵਾਰ।
ਸਰ, ਅ, ਇੱਕ ਤਾਂ ਇਤਿਹਾਸ ਬਾਰੇ ਜ਼ਰੂਰ ਜਾਣਨਾ ਚਾਹਾਂਗੇ, ਕੀ ਕਾਰਨ ਨੇ ਲੋਕ ਜਿਹੜੇ ਪੰਜਾਬ ਭਰ ਤੋਂ ਖਾਸ ਤੌਰ ਤੇ ਇਸ ਮੇਲੇ ਤੇ ਆਉਂਦੇ? ਪੰਜਾਬ ਦਾ ਇੱਕ ਸਭ ਤੋਂ ਵੱਡਾ ਵੱਡੇ ਮੇਲਿਆਂ ਚੋਂ ਇੱਕ ਮੇਲਾ ਹੈ, ਇਤਿਹਾਸ ਕੀ ਹੈ ਇਹਦਾ?
ਇਹਦਾ ਇਤਿਹਾਸ ਇਹ ਜਿਹੜਾ ਹੈਗਾ ਪਿੰਡ chhapar ਗੁੱਗਾ ਪੀਰ ਦੀ ਜਗ੍ਹਾ ਹੈ ਜੀ। ਇੱਥੇ ਮਤਲਬ ਇਹ ਮਾਲਵੇ ਦਾ ਸਭ ਤੋਂ ਮਸ਼ਹੂਰ ਮੇਲਾ, ਮਾਲਵੇ ਦਾ ਜਿਹੜਾ ਆਪਾਂ ਕਹਿ ਲਈਏ ਵੀ ਸਭ ਤੋਂ ਜ਼ਿਆਦਾ ਭਰਦਾ, ਜਿੱਥੇ ਸਭ ਤੋਂ ਜ਼ਿਆਦਾ ਰਸ਼ ਹੁੰਦਾ। ਗੁੱਗਾ ਪੀਰ ਦੀ ਸ਼ਰਧਾ ਹੈ, ਲੋਕਾਂ ਦੀ ਮੰਨਤਾਂ ਪੂਰੀਆਂ ਹੁੰਦੀਆਂ ਨੇ ਜੀ, ਤਾਂ ਸਾਰੇ ਲੋਕ ਇੱਥੇ ਆ ਕੇ ਮੱਥਾ ਟੇਕਦੇ ਨੇ ਜੀ।
ਤੇ ਇਹ ਕੀ ਜੇ ਕਿ ਤਿਆਰੀਆਂ ਦੀ ਗੱਲ ਕੀਤੀ ਜਾਵੇ, ਕਿਸ ਤਰ੍ਹਾਂ ਹੈ ਔਰ ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੱਕ ਚੱਲਣ ਵਾਲਾ ਹੈ?
ਤਿਆਰੀਆਂ ਦਾ ਇਹ ਹੈ ਕਿ ਪੁਲਿਸ ਪ੍ਰਸ਼ਾਸਨ ਦਾ ਬੜਾ ਵਧੀਆ ਸਹਿਯੋਗ ਹੈ ਜੀ, ਇੰਨੇ ਇਕੱਠ ਨੂੰ ਕੰਟਰੋਲ ਕਰਨਾ। ਸੋਲਾਂ ਤਰੀਕ ਤੋਂ ਇਹ ਮੇਲਾ ਸਟਾਰਟ ਹੈ, ਅੱਜ ਲਾ ਲਓ ਵੀ ਚੌਥਾ ਦਿਨ ਹੋ ਗਿਆ, ਕੋਈ ਇਹੋ ਜਿਹੀ ਗਲਤ ਘਟਨਾ ਨਹੀਂ ਹੋਈ ਹੈਗੀ। ਇੰਨਾ ਇਕੱਠ ਹੋਣ ਦੇ ਬਾਵਜੂਦ ਵੀ ਬਹੁਤ ਵਧੀਆ ਚੱਲ ਰਿਹਾ ਜੀ ਸਾਰਾ।
ਤੇ ਲੋਕਾਂ ਦਾ ਕਿਸ ਤਰ੍ਹਾਂ ਦਾ ਅ, ਪਿਆਰ ਹੁੰਗਾਰਾ ਜਿਹੜਾ ਕਿ ਮਿਲ ਰਿਹਾ? ਕਿਉਂਕਿ ਖੁਦ ਵੀ ਦੇਖ ਸਕਦੇ ਹਾਂ ਬਹੁਤ ਵੱਡੀ ਸੰਖਿਆ 'ਚ ਲੋਕ ਜਿਹੜੇ ਆ ਰਹੇ ਗਰਮੀ ਦੇ ਬਾਵਜੂਦ, ਵੱਡੀ ਗੱਲ ਹੈ।
ਜੀ, ਲੋਕਾਂ ਦਾ ਬਹੁਤ ਵਧੀਆ ਰਿਸਪੌਂਸ ਹੈ, ਕਿਉਂਕਿ ਲੋਕ ਅੱਜ ਕੱਲ੍ਹ ਬੜੇ ਪੜ੍ਹੇ ਲਿਖੇ ਨੇ। ਸ਼ਰਧਾ, ਦੂਜੀ ਗੱਲ ਇਹ ਇੱਥੇ ਲੋਕ ਨਾ ਸ਼ਰਧਾ ਨਾਲ ਆਉਂਦੇ ਨੇ, ਕੋਈ ਇਹ ਨਹੀਂ ਹੈ ਕੋਈ ਹੁੱਲੜਬਾਜੀ ਹੁੰਦੀ ਹੈ। ਸ਼ਰਧਾ ਨਾਲ ਆਉਂਦੇ ਨੇ, ਆਪਣਾ ਮੱਥਾ ਟੇਕਦੇ ਨੇ ਅਤੇ ਜੋ ਆਪਣੀ ਮੰਗ ਹੁੰਦੀ ਹੈ ਫਿਰ ਉਹ ਪੂਰੀ ਹੁੰਦੀ ਹੈ। ਫਿਰ ਉਸ ਤੋਂ ਬਾਅਦ ਫਿਰ ਆਪਦੀ ਜੋ ਸ਼ਰਧਾ ਹੁੰਦੀ ਉਹ ਪੂਰੀ ਕਰਕੇ ਜਾਂਦੇ ਨੇ ਜੀ।
ਜੀ, ਠੀਕ ਹੈ। ਸੋ ਬਿਲਕੁਲ ਅੱਗੇ ਵੀ ਤੁਹਾਨੂੰ ਦਿਖਾਉਂਦੇ ਹਾਂ ਪਿੰਡ ਦੇ ਵਿੱਚ ਜੋ ਕਿ ਇਹ ਮੇਲਾ ਜਿਹੜਾ ਲੱਗ ਚੁੱਕਾ ਹੈ। ਇਸ ਅ, ਗੱਲਬਾਤ ਲਈ ਬਹੁਤ ਸ਼ੁਕਰੀਆ ਤੇ ਅੱਗੇ ਵੀ ਜਾ ਕੇ ਦੇਖਦੇ ਹਾਂ ਕਿੰਨੀਆਂ ਕੁ ਰੌਣਕਾਂ ਜਿਹੜੀਆਂ ਕਿ ਲੱਗੀਆਂ ਹੋਈਆਂ ਨੇ। ਸੋ ਬਿਲਕੁਲ ਤੁਸੀਂ ਰੌਣਕਾਂ ਜਿਹੜੀਆਂ ਮੇਲੇ ਦੀਆਂ ਦੇਖ ਸਕਦੇ ਹੋ। ਪਿੰਡ chhapar ਅਹਿਮਦਗੜ੍ਹ ਮੰਡੀ ਅਸੀਂ ਪਹੁੰਚੇ ਹੋਏ ਹਾਂ, ਜਿੱਥੇ ਕਿ chhapar ਦਾ ਮੇਲਾ ਲੱਗਿਆ ਹੋਇਆ ਹੈ ਤੇ ਚਾਰੋਂ ਪਾਸੇ ਤੁਸੀਂ ਦੇਖ ਸਕਦੇ ਹੋ ਜੋ ਲੋਕਾਂ ਦਾ ਇਕੱਠ ਇੱਥੇ ਗਰਮੀ ਦੇ ਬਾਵਜੂਦ ਜਿਹੜੇ ਲੋਕ ਇੱਥੇ ਪਹੁੰਚ ਰਹੇ ਨੇ, ਸ਼ਾਪਿੰਗ ਕਰ ਰਹੇ ਨੇ, ਖਰੀਦਦਾਰੀ ਕਰ ਰਹੇ ਨੇ ਤੇ ਗਰਮੀ ਭੁੱਲ ਚੁੱਕੇ ਨੇ ਬਿਲਕੁਲ ਕਿ ਇਸ ਤਰ੍ਹਾਂ ਮੌਸਮ ਜਿਹੜਾ ਕਿ ਗਰਮੀ ਚੱਲ ਰਹੀ ਹੈ, ਲੇਕਿਨ ਸਭ ਨੂੰ ਜਿਹੜਾ ਕੀ ਹੈ ਪਿੰਡ chhapar, ਜੋ chhapar ਦਾ ਮੇਲਾ ਹੈ, ਉਸ ਨੂੰ ਪੂਰਾ ਇੰਜੋਏ ਕਰ ਰਹੇ ਨੇ। ਤਾਂ ਪੂਰੀ ਮਾਰਕੀਟ ਜਿਹੜੀ ਹੈ ਸਜੀ ਹੋਈ ਹੈ। ਸੋ chhapar ਮੇਲੇ ਦੀਆਂ ਤੁਹਾਨੂੰ ਰੌਣਕਾਂ ਦਿਖਾਈਆਂ ਨੇ। ਲਗਾਤਾਰ ਜੋ ਇਹ ਮੇਲਾ ਸੋਲਾਂ ਤਰੀਕ ਤੋਂ ਚੱਲ ਰਿਹਾ ਹੈ, ਇੱਕੀ ਤਰੀਕ ਤੱਕ ਚੱਲਣ ਵਾਲਾ ਹੈ ਤੇ ਖੂਬ ਰੌਣਕਾਂ ਲੱਗੀਆਂ ਹੋਈਆਂ ਨੇ। ਪੂਰੇ ਪੰਜਾਬ ਭਰ ਤੋਂ ਲੋਕ ਜਿਹੜੇ ਨੇ chhapar ਮੇਲੇ ਵਿੱਚ ਪਹੁੰਚ ਰਹੇ ਨੇ ਤੇ ਮਿਠਾਈਆਂ ਦੀ ਗੱਲ ਕਰ ਲਈਏ ਤਾਂ ਖਾਸ ਤੌਰ ਤੇ ਖਜਲਾ ਇੱਥੇ ਬਣਾਇਆ ਜਾ ਰਿਹਾ, ਜੋ ਕਿ ਫੇਮਸ ਇਸ chhapar ਮੇਲੇ ਦੀ ਸਪੈਸ਼ਲਿਟੀ ਹੈ। ਝੂਲਿਆਂ ਦੀ ਗੱਲ ਕਰ ਲਈਏ ਤਾਂ ਲੋਕ ਜਿਹੜੇ ਨੇ, ਬੱਚੇ ਜਿਹੜੇ ਨੇ ਬਹੁਤ ਖੁਸ਼ ਹੋ ਰਹੇ ਨੇ ਤੇ ਰੌਣਕਾਂ ਪੂਰੀਆਂ ਲੱਗੀਆਂ ਹੋਈਆਂ ਨੇ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਕਿ ਦੂਰੋਂ ਦੂਰੋਂ ਲੋਕ chhapar ਮੇਲੇ 'ਚ ਪਹੁੰਚ ਰਹੇ ਨੇ। ਖੂਬਸੂਰਤ ਤਿਆਰੀਆਂ ਕੀਤੀਆਂ ਗਈਆਂ ਨੇ, ਹਰ ਵਾਰ ਤੋਂ ਜ਼ਿਆਦਾ ਜਿਹੜਾ ਕਿ ਆਪਾਂ ਕਹਿ ਸਕਦੇ ਤੇ ਪਿਛਲੀ ਵਾਰ ਤੋਂ ਵੀ ਜ਼ਿਆਦਾ ਬਲਕਿ ਕਹਿ ਸਕਦੇ ਕਿ ਜਿਹੜੇ ਲੋਕ ਨੇ ਗਰਮੀ ਦੇ ਬਾਵਜੂਦ ਇੱਥੇ ਪਹੁੰਚ ਰਹੇ ਨੇ। ਹੋਰ ਖਬਰਾਂ ਲਈ ਬਣੇ ਰਹੋ punjabis lifestyle ਦੇ ਨਾਲ।